Iran ਅਤੇ ਇਜ਼ਰਾਈਲ ਦਰਮਿਆਨ ਚੱਲ ਰਹੇ ਤਣਾਅ ਭਰੇ ਹਾਲਾਤਾਂ ਦੇ ਚੱਲਦਿਆਂ ਉੱਥੇ ਰਹਿ ਰਹੇ ਵਿਦੇਸ਼ੀ ਨਾਗਰਿਕਾਂ ਦੀ ਜਾਨ ਨੂੰ ਖਤਰਾ ਪੈਦਾ ਹੋ ਗਿਆ ਸੀ। ਇਹਨਾਂ ਵਿੱਚ ਭਾਰਤ ਦੇ ਵੀ ਕਈ ਵਿਦਿਆਰਥੀ ਸ਼ਾਮਲ ਸਨ, ਜੋ ਉਰਮੀਆ ਮੈਡੀਕਲ ਯੂਨੀਵਰਸਿਟੀ ਵਿੱਚ ਪੜ੍ਹਾਈ ਕਰ ਰਹੇ ਸਨ। ਭਾਰਤ ਸਰਕਾਰ ਨੇ ਤਤਕਾਲ ਕਾਰਵਾਈ ਕਰਦੇ ਹੋਏ ਇਹਨਾਂ ਵਿਦਿਆਰਥੀਆਂ ਨੂੰ ਵਾਪਸ ਲਿਆਉਣ ਲਈ Operation Sindhu ਚਲਾਇਆ। ਇਹ ਚੱਲ ਰਿਹਾ ਇਹ ਕਾਰਵਾਈ ਸਿਰਫ ਇੱਕ ਬਚਾਅ ਮਿਸ਼ਨ ਹੀ ਨਹੀਂ, ਸਗੋਂ ਸਰਕਾਰ ਵੱਲੋਂ ਆਪਣੇ ਨਾਗਰਿਕਾਂ ਦੀ ਰੱਖਿਆ ਲਈ ਕੀਤੇ ਜਾ ਰਹੇ ਦ੍ਰਿੜ ਪ੍ਰਯਾਸਾਂ ਦੀ ਮਿਸਾਲ ਵੀ ਹੈ। ਈਰਾਨ ਦੀ ਉਰਮੀਆ ਮੈਡੀਕਲ ਯੂਨੀਵਰਸਿਟੀ ਵਿੱਚ ਪੜ੍ਹਾਈ ਕਰ ਰਹੇ ਲਗਭਗ ਇੱਕ ਸੌ ਦਸ ਭਾਰਤੀ ਵਿਦਿਆਰਥੀ ਸਲਾਮਤ ਤੌਰ ਤੇ ਵਾਪਸ ਪਰਤ ਆ ਗਏ ਨੇ, ਜਿਨ੍ਹਾਂ ਵਿੱਚੋਂ ਨੱਬੇ ਵਿਦਿਆਰਥੀ ਕਸ਼ਮੀਰ ਨਾਲ ਸੰਬੰਧਿਤ ਹਨ। ਸੋ ਇੱਕ ਜੰਗ ਚੱਲ ਰਹੀ ਹੈ ਦੋਨਾਂ ਦੇਸ਼ਾਂ ਦੇ ਵਿਚਕਾਰ ਤੇ ਉੱਥੇ ਬਹੁਤ ਸਾਰੇ ਜਿਹੜੇ ਹਿੰਦੁਸਤਾਨ ਦੇ ਵਿਦਿਆਰਥੀ ਨੇ ਉੱਥੇ ਪੜ੍ਹਨ ਗਏ ਹੋਏ ਨੇ, ਮੈਡੀਕਲ ਦੀ ਪੜ੍ਹਾਈ ਕਰ ਰਹੇ ਨੇ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਸੋ ਉੱਥੇ ਦੇ ਜਿਹੜੇ ਹਾਲਾਤ ਨੇ ਬਹੁਤ ਹੀ ਨਾਜ਼ੁਕ ਹੋ ਗਏ ਨੇ, ਕਿਉਂਕਿ ਜੰਗ ਦਾ ਮਾਹੌਲ ਹੈ ਤੇ ਜੰਗ ਦੇ ਵਿੱਚ ਬਹੁਤ ਕੁਛ ਵੀ ਹੋ ਸਕਦਾ, ਹਰ ਇੱਕ ਨੂੰ ਡਰ ਹੁੰਦਾ। ਸੋ ਜਿਹੜੇ ਭਾਰਤੀ ਗਏ ਸੀ, ਇੱਕ ਸੌ ਦਸ ਭਾਰਤੀ ਨੂੰ ਲਿਆਂਦਾ ਗਿਆ ਜੀ ਵਾਪਸ, Operation Sindhu ਚਲਾਇਆ ਜਾ ਰਿਹਾ ਸਰਕਾਰ ਦੇ ਵੱਲੋਂ ਤੇ ਉਹਨਾਂ ਵਿੱਚੋਂ ਜਿਹੜੇ ਨੱਬੇ ਵਿਦਿਆਰਥੀ ਨੇ ਉਹ ਕਸ਼ਮੀਰ ਨਾਲ ਸੰਬੰਧਿਤ ਨੇ ਤੇ ਇਹਨਾਂ ਵਿਦਿਆਰਥੀਆਂ ਨੂੰ ਈਰਾਨ ਤੇ ਇਜ਼ਰਾਈਲ ਦੇ ਵਿਚਕਾਰ ਚੱਲ ਰਹੀ ਜੰਗ ਤੋਂ ਬਚਾਉਣ ਦੇ ਲਈ ਭਾਰਤ ਸਰਕਾਰ ਵੱਲੋਂ Operation Sindhu ਚਲਾਇਆ ਗਿਆ। ਤੇ ਜੋ ਵਾਪਸ ਆਏ ਨੇ ਵਿਦਿਆਰਥੀ, ਉਹਨਾਂ ਨੇ ਸਾਰਿਆਂ ਨੇ ਆਪੋ ਆਪਣੇ ਬਿਆਨ ਦਿੱਤੇ ਨੇ ਤੇ ਉਹਨਾਂ ਨੇ ਕਿਹਾ ਕਿ ਹਰ ਰੋਜ਼ ਜਿਹੜੇ ਉੱਥੋਂ ਦੇ ਹਾਲਾਤ ਨੇ ਖਰਾਬ ਹੋ ਰਹੇ ਨੇ ਤੇ ਖਾਸ ਕਰਕੇ ਤਹਿਰਾਨ ਸ਼ਹਿਰ ਦੀ ਸਥਿਤੀ ਕਾਫੀ ਗੰਭੀਰ ਹੋ ਗਈ ਹੈ। ਤੇ ਉਹਨਾਂ ਕਿਹਾ ਕਿ ਜੰਗ ਕਿਸੇ ਵੀ ਤਰੀਕੇ ਨਾਲ ਚੰਗੀ ਨਹੀਂ ਹੁੰਦੀ। ਬਿਲਕੁਲ ਜੀ ਸਹੀ ਕਿਹਾ ਉਹਨਾਂ ਨੇ, ਬਿਆਨ ਬਿਲਕੁਲ ਸਹੀ ਦਿੱਤਾ ਕਿ ਇਹ ਜਿਹੜੀ ਮਨੁੱਖਤਾ ਦੀ ਹਾਨੀ ਹੁੰਦੀ ਆ ਤੇ ਜਿਹੜਾ ਜੰਗ ਹੁੰਦਾ ਉਹ ਕਿਸੇ ਵੀ ਗੱਲ ਵਾਸਤੇ ਚੰਗੀ ਨਹੀਂ ਹੁੰਦੀ, ਜੰਗ ਬਿਲਕੁਲ ਚੰਗੀ ਨਹੀਂ ਹੁੰਦੀ ਹੈ, ਕਿਉਂਕਿ ਬਹੁਤ ਸਾਰਾ ਨੁਕਸਾਨ ਦੋਨੋਂ ਪਾਸੇ ਹੁੰਦਾ, ਜਿੱਥੇ ਮਨੁੱਖਤਾ ਦਾ ਹੁੰਦਾ ਹੀ ਹੁੰਦਾ, ਉਹ 'ਤੇ ਕੁਦਰਤ ਦਾ ਨੁਕਸਾਨ ਵੀ ਹੁੰਦਾ। ਤੇ ਇਹ ਵਿਦਿਆਰਥੀ ਪਹਿਲਾਂ ਹੀ ਮੰਗਲਵਾਰ ਨੂੰ ਅਰਮੀਨੀਆ ਦੇ ਯੈਰੋਵਨ ਸ਼ਹਿਰ ਵਿੱਚ ਪਹੁੰਚੇ, ਜਿੱਥੇ ਉਹਨਾਂ ਨੂੰ ਹੋਟਲਾਂ ਵਿੱਚ ਠਹਿਰਾਇਆ ਗਿਆ। ਤਾਂ ਉੱਥੇ ਇੰਡੀਗੋ ਏਅਰਲਾਈਨ ਦੀ ਉਡਾਨ ਰਾਹੀਂ ਉਹਨਾਂ ਨੂੰ ਕਤਰ ਦੀ ਰਾਜਧਾਨੀ ਦੋਹਾ ਲਿਆਂਦਾ ਗਿਆ ਸੀਗਾ। ਸੋ ਉਹਨਾਂ ਨੂੰ ਹੋਟਲ ਦੀ ਵੀ ਸੁਵਿਧਾ ਦਿੱਤੀ ਗਈ ਸੀ ਤੇ ਜਿਹੜਾ ਇੰਡੀਗੋ ਦਾ ਜਹਾਜ਼ ਸੀਗਾ ਉਹਦੇ ਵਿੱਚ ਉਹਨਾਂ ਨੂੰ ਉੱਥੇ ਜੋ ਕਤਰ ਦੀ ਰਾਜਧਾਨੀ ਹੈ ਦੋਹਾ ਲਿਆਂਦਾ ਗਿਆ ਸੀਗਾ ਤੇ ਬਾਅਦ ਵਿੱਚ ਦੋਹਾ ਤੋਂ ਨਵੀਂ ਦਿੱਲੀ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉਹਨਾਂ ਦੀ ਘਰ ਵਾਪਸੀ ਹੋਈ ਹੈ। ਸੋ ਇੱਕ ਸਹਿਮ ਦਾ ਮਾਹੌਲ ਬਣਿਆ ਸੀਗਾ, ਤਾਂ ਬਣਿਆ ਵੀ ਹੋਇਆ ਤੇ ਬਿਲਕੁਲ ਜਾਇਜ਼ ਹੀ ਗੱਲ ਹੈ ਕਿ ਸਾਰੇ ਆਪੋ ਆਪਣੇ ਘਰ ਸੇਫ ਪਰਤਣ। ਤੇ ਮੰਗਲਵਾਰ ਨੂੰ ਭਾਰਤੀ ਵਿਦੇਸ਼ ਮੰਤਰਾਲੇ ਨੇ ਵੀ ਉਹਨਾਂ ਦੀ ਵਾਪਸੀ ਦੀ ਪੁਸ਼ਟੀ ਕਰ ਦਿੱਤੀ ਤੇ ਭਾਰਤ ਸਰਕਾਰ ਨੇ ਈਰਾਨ ਅਤੇ ਇਜ਼ਰਾਈਲ ਵਿਚਾਲੇ ਚੱਲ ਰਹੇ ਤਣਾਅ ਭਰੇ ਹਾਲਾਤਾਂ ਵਿੱਚ ਆਪਣੇ ਨਾਗਰਿਕਾਂ ਦੀ ਸੁਰੱਖਿਆ ਨੂੰ ਪ੍ਰਾਥਮਿਕਤਾ ਦਿੰਦਿਆਂ ਇੱਕ ਜ਼ਿੰਮੇਵਾਰੀ ਅਤੇ ਤੁਰੰਤ ਕਾਰਵਾਈ ਕੀਤੀ ਹੈ। ਸੋ ਬਹੁਤ ਵੱਡੀ ਗੱਲ ਹੈ ਜੀ ਇਹ ਕਿ ਜਿਹੜੀ ਸਰਕਾਰ ਹੈ ਆਪਣੇ ਜਿਹੜੇ ਨਾਗਰਿਕ ਨੇ ਉਹਨਾਂ ਦਾ ਹੈਲਪ ਕਰ ਰਹੀ ਹੈ। ਸੋ Operation Sindhu ਦੇ ਜ਼ਰੀਏ ਉਹ ਵਿਦਿਆਰਥੀ ਜੋ ਈਰਾਨ ਵਿੱਚ ਫਸੇ ਹੋਏ ਸਨ, ਉਹਨਾਂ ਨੂੰ ਸੁਰੱਖਿਅਤ ਢੰਗ ਨਾਲ ਮੁਲਕ ਵਾਪਸ ਲਿਆਉਣ ਦੀ ਯੋਜਨਾ ਬਣਾਈ ਗਈ। ਤੇ ਇਹ ਕਾਰਵਾਈ ਸਿਰਫ ਇੱਕ ਰਾਹਤ ਕਾਰਜ ਹੀ ਨਹੀਂ, ਸਗੋਂ ਇਹ ਭਾਰਤ ਵੱਲੋਂ ਆਪਣੇ ਨਾਗਰਿਕਾਂ ਲਈ ਦਿਖਾਈ ਗਈ ਸੰਵੇਦਨਸ਼ੀਲਤਾ, ਸਮਰੱਥਾ ਤੇ ਦਾਅਵੇਦਾਰੀ ਦਾ ਪ੍ਰਤੀਕ ਵੀ ਹੈ। ਤੇ ਵਿਦਿਆਰਥੀਆਂ ਵੱਲੋਂ ਦਿੱਤੇ ਗਏ ਬਿਆਨਾਂ ਤੋਂ ਇਹ ਸਾਫ਼ ਹੋ ਜਾਂਦਾ ਹੈ ਕਿ ਈਰਾਨ ਵਿੱਚ ਹਾਲਤ ਕਾਫੀ ਖਤਰਨਾਕ ਬਣ ਚੁੱਕੇ ਸਨ ਅਤੇ ਉਹ ਜੀਵਨ ਲਈ ਖਤਰਾ ਬਣ ਗਿਆ ਸੀਗਾ। ਇਹ ਵਾਪਸੀ ਕਾਰਜ ਵਿੱਚ ਅਰਮੀਨੀਆ ਤੇ ਕਤਰ ਰਾਹੀਂ ਯਾਤਰਾ ਕਰਵਾਈ ਗਈ, ਜੋ ਇਹ ਦਰਸਾਉਂਦੀ ਹੈ ਕਿ ਭਾਰਤ ਨੇ ਹਰ ਪੱਧਰ ਤੇ ਯਤਨ ਕਰਕੇ ਆਪਣਾ ਸੁਨਿਸ਼ਚਿਤ ਕੀਤਾ ਕਿ ਵਿਦਿਆਰਥੀਆਂ ਨੂੰ ਕੌਂਸੂਲੇਟ ਸਹਾਇਤਾ, ਆਵਾਜਾਈ ਤੇ ਰਿਹਾਇਸ਼ ਦੀਆਂ ਸਹੂਲਤਾਂ ਮਿਲਣ। ਤੇ ਇਸ ਘਟਨਾ ਰਾਹੀਂ ਇਹ ਵੀ ਸਿੱਖਣ ਨੂੰ ਮਿਲਦਾ ਹੈ ਕਿ ਜੰਗ ਹਮੇਸ਼ਾ ਮਨੁੱਖਤਾ ਲਈ ਖਤਰਾ ਹੁੰਦੀ ਹੈ। ਵਿਦਿਆਰਥੀਆਂ ਦੇ ਅਨੁਸਾਰ ਜਿੱਥੇ ਜੰਗ ਹੁੰਦੀ ਹੈ, ਉਹ ਸਿਰਫ ਤਬਾਹੀ ਅਤੇ ਡਰ ਦਾ ਮਾਹੌਲ ਹੁੰਦਾ ਹੈ।